ਫੁੱਲ ਬਰੀਡ ਆ ਵੱਛੀਆਂ ਦੀ।
ਠੀਕ ਆ।
ਹਾਂਜੀ।
ਇਹ ਮੰਨ ਕੇ ਚੱਲ 4 ਨੰਬਰ। ਠੀਕ ਆ, ਨੰਬਰ ਮੁਤਾਬਕ ਦੱਸਿਓ ਲਓ।
ਹਾਂਜੀ। 4 ਤੋਂ ਲੈ ਕੇ ਗਾਹਾਂ ਮੰਨ ਲਓ ਵੀ ਆਪਣਾ ਆ ਜਾਂਦਾ 9 ਨੰਬਰ ਤੱਕ।
ਹਾਂਜੀ।
4, 5, 6, 7, 8, 9, ਇਹ 12,000 ਰੁਪਇਆ ਪਰ ਵੱਛੀ ਦਾ।
ਠੀਕ ਆ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਟੌਪ ਕੁਆਲਿਟੀ ਦੀਆਂ ਬੱਸੀਆਂ ਭਰਾ, ਜੇ ਕਿਸੇ ਨੇ ਘੱਟ ਪੈਸੇ ਲੈਣੇ ਉਹੋ ਜਿਹੀਆਂ ਬੱਸੀਆਂ ਵੀ ਹੈਗੀਆਂ ਤੇ ਜੇ ਕਿਸੇ ਨੇ ਟੀਕੇ ਦੇ ਕਾਬਲ ਲੈਣੀਆਂ ਉਹੋ ਜਿਹੀਆਂ ਬੱਸੀਆਂ ਵੀ ਹੈਗੀਆਂ। ਠੀਕ ਹੈ ਜੀ, ਬਾਈ ਦਾ ਨੰਬਰ ਲਿਖਾਂਗੇ ਟਾਈਟਲ 'ਚ। ਠੀਕ ਹੈ ਜੀ, ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ।
ਹਾਂਜੀ।
ਪਿੰਡ ਆਪਣਾ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਠੀਕ ਹੈ।
ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ, ਦੁੰਨੇ ਕੇ, ਮਾਣੂ ਕੇ।
ਹਾਂਜੀ।
ਮੋਬਾਈਲ ਨੰਬਰ ਹੈਗਾ 9781935553 ਜੀ।
ਠੀਕ ਆ। ਕਿੰਨੇ ਵਸੀ ਵੀਰੇ ਆਪਣੇ ਕੋਲ?
ਆਪਣੇ ਕੋਲ ਬਾਈ ਜੀ 9 ਵੱਛੀਆਂ ਜੀ।
ਹਾਂਜੀ।
ਚੰਗੇ ਰਿਕਾਰਡ ਵਾਲੀਆਂ, ਫੁੱਲ ਬਰੀਡ ਦੇ ਵਿੱਚ ਆ ਤੇ ਦੰਦੋਂ ਖੀਰੀਆਂ ਤੇ ਚਾਰ ਚਾਰ ਹੀ ਥਣ ਹੋਣਗੇ ਸਾਰੀਆਂ ਤੇ, ਕਿਸੇ ਦੇ ਕੋਈ ਫੋਟ ਸੰਗ ਨਹੀਂ ਹੋਊਗੀ।
ਹਾਂਜੀ। ਠੀਕ ਆ। ਠੀਕ ਆ। ਠੀਕ ਆ। ਪਹਿਲੀ ਬੱਸੀ ਦੀ ਉਮਰ ਦੱਸੋ ਵੀਰੇ।
ਇਹ ਬਾਈ ਹੈਗੀ ਆ 13 ਮਹੀਨੇ ਦੀ ਉਮਰ ਆ ਵੱਛੀ, ਤਾਰਾਂ ਵੀ ਦੇਈ ਜਾਂਦੀ ਅੱਜ।
ਹਾਂਜੀ।
ਜਾਂਦੀ ਨੇ ਟੀਕਾ ਲੈ ਲੈਣਾ ਵੱਛੀ ਨੇ।
ਹਾਂਜੀ।
ਹਾਂਜੀ, ਝੋਲੀ ਝਾਲੀ ਦਿਖਾ ਦੇ, ਬਹੁਤ ਚੰਗੀ ਆ।
ਚਾਰ ਹੀ ਥਾਂ। ਠੀਕ ਆ। ਫੇਸ ਫੂਸ ਕੁਆਲਿਟੀ ਦੇਖ ਸਕਦੇ ਹੋ।
ਹਾਂ, ਚੰਗੀ ਸੰਭੀ ਭਲੀ ਵੀ ਵੱਛੀ ਆ।
ਲਿਆ ਤੋਰ ਦੋ। ਠੀਕ ਆ। ਲਓ ਭਰਾ, ਤਾਰਾਂ ਵੀ ਬਾਈ ਕਹਿੰਦਾ ਦੇਈ ਜਾਂਦੀ ਹੈ ਹਨਾ। ਤੇ ਇਹ 14 ਕੁ ਮਹੀਨੇ ਬਾਈ ਟੀਕਾ ਭਰਿਆ ਜਾਂਦਾ ਤੇ ਹਨਾ,
ਇਹ ਬਸ 13 ਮਹੀਨਿਆਂ ਦੀ ਵੱਛੀ ਟੀਕਾ ਲੈ ਲੈਂਦੀ ਬਸ, 13 14 ਮਹੀਨਿਆਂ ਦੀ ਬਸ, ਹੁਣੇ ਜਾਂਦੀ ਟੀਕਾ ਲੈ ਲਊਗੀ ਬਸ।
13 14 ਮਹੀਨੇ ਦੇ ਹਨਾ। ਹਾਂ ਠੀਕ ਆ, ਠੀਕ ਆ, ਠੀਕ ਆ। ਲਓ ਵੀ ਫੇਸ ਫੂਸ ਚੈੱਕ ਕਰ ਸਕਦੇ ਹੋ। ਕੱਦ ਬੈੱਡ ਸੁੱਖ ਨਾਲ ਸੋਹਣਾ, ਪਿੱਠ ਪੂੜਾ ਬਹੁਤ ਸੋਹਣਾ।
ਦੇਖ, ਪੂਰੀ ਸੰਭੀ ਭਲੀ ਵੀ ਵੱਛੀ ਆ, ਰਾਜੀ ਰੂਜੀ ਫੁੱਲ।
ਬੰਦ ਹੋ ਜੀ, ਬੰਦ। ਲਓ ਜੀ, ਟਾਈਟ ਕਰਕੇ ਬੰਦ ਵੀਰੇ। ਹਾਂਜੀ ਵੀ ਰੇਟ ਇਹਦਾ?
ਰੇਟ ਬਈ ਮੰਗਣ ਨੂੰ ਤਾਂ ਆਪਾਂ 25,000 ਮੰਗ ਲਗੇ, ਕਿਉਂ ਸੰਭੀ ਭਲੀ ਵੱਛੀ ਆ।
ਹਾਂਜੀ ਹਾਂਜੀ।
ਇਹ 20,000 ਦੀ ਵੱਛੀ ਦੇ ਦਿਆਂਗੇ।
ਲਓ ਭਰਾ, 20,000 ਦੀ ਬਾਈ ਕਹਿੰਦਾ ਬੱਸੀ ਦੇ ਦਾਂਗੇ। ਕੰਨ ਕੁੰਨ ਛੋਟਾ, ਸਨੱਖ ਪੁਣਾ। ਠੀਕ ਆ ਜੀ। ਹਾਂਜੀ ਵੀ 2 ਨੰਬਰ।
ਇਹ ਵੀ ਦੰਦੋਂ ਖੀਰੀ ਆ ਜੀ, 13 ਕੁ ਮਹੀਨੇ ਉਮਰ ਇਹਦੀ ਆ, ਸੰਭੀ ਭਲੀ ਵੀ ਕੱਦ ਵਾਲੀ ਵੱਛੀ ਆ, ਜਾਂਦੀ ਟੀਕਾ ਇਹ ਲੈਂਦੀ ਆ।
ਹਾਂਜੀ। ਠੀਕ ਆ, ਠੀਕ ਆ, ਠੀਕ ਆ। ਲਓ ਭਰਾ, ਫੇਸ ਚੈੱਕ ਕਰ ਸਕਦੇ ਹੋ, ਕੰਨ ਛੋਟਾ।
ਵੇਖੋ,
ਠੀਕ ਆ ਜੀ। ਬੋਦੀ ਵਾਲੀ ਬੱਸੀ ਆ ਇਹ। ਠੀਕ ਹੈ ਜੀ। ਪਿੱਠ ਪੂੜਾ, ਸਨੱਖ ਪੁਣਾ। ਲਓ ਜੀ, ਕਰਮਾਂ ਵਾਲੀ ਦਾ ਤੋਰਾ ਤਾਰਾ ਥੋੜਾ ਜਿਹਾ ਚੌੜ ਜ਼ਰੂਰ ਕਰਦੀ ਆ। ਲਓ ਜੀ।
ਕੈਮਰਾ ਤੋਂ ਡਰਦਾ ਥੋੜਾ ਜਿਹਾ।
ਠੀਕ ਹੈ ਜੀ। ਲਓ ਜੀ, ਚਾਰ ਹੀ ਥਣ ਭਰਾ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਠੀਕ ਹੈ ਜੀ, ਠੀਕ ਹੈ ਜੀ। ਇਹਦਾ ਰੇਟ ਭਰਾ ਜਾਇਜ਼?
ਇਹਦਾ ਵੀ 20,000 ਹੀ ਹੈ ਜੀ।
ਇਹਦਾ ਵੀ 20,000 ਭਰਾ ਰੇਟ।
ਹਾਂਜੀ,
ਠੀਕ ਹੈ ਜੀ। ਹਾਂਜੀ, ਅਗਲਾ 3 ਨੰਬਰ।
ਇਹ ਹੈਗੀ ਆ ਬਈ 10 ਤੋਂ 11 ਮਹੀਨੇ ਦੀ ਉਮਰ ਆ ਜੀ,
ਹਾਂਜੀ।
ਫੁੱਲ ਕੁਆਲਿਟੀ ਦੇ ਵਿੱਚ ਆ ਵੱਛੀ ਇਹਦੀ।
ਠੀਕ ਆ।
ਹਾਂਜੀ,
ਲੋ ਭਰਾ, ਤੋਰਾ ਤਾਰਾ ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ। ਲਓ ਜੀ, ਕੱਦ ਕਾਠ ਸੋਹਣਾ। ਲਓ ਜੀ, ਪਿੱਠ ਪੂੜਾ ਬਹੁਤ ਸੋਹਣਾ, ਠੀਕ ਹੈ ਜੀ। ਚਾਰ ਹੀ ਥਣ ਇਹਦੇ ਵੀ ਤੁਹਾਨੂੰ ਥਣ ਦਿਖਾਉਣੇ ਆ। ਲਓ ਜੀ।
ਥਣ ਚਾਰ ਚਾਰ ਹੀ ਹੋਣਗੇ ਸਾਰੀਆਂ।
ਠੀਕ ਹੈ, ਲਓ ਜੀ, ਚਾਰ ਹੀ।
ਇਹਦਾ ਬਾਈ ਜੀ ਹੈਗਾ 15,000 ਰੁਪਈਆ।
ਇਹਦਾ ਰੇਟ ਹੈਗਾ ਵੀਰੇ 15,000। ਠੀਕ ਹੈ ਭਰਾ। ਇਹ
ਜਿਹੜੀਆਂ ਆਹ ਵੱਛੀਆਂ ਆਪਣੀਆਂ ਆ, ਸਾਰੀਆਂ ਤੇ ਕੈਮਰਾ ਮਾਰ ਦਿਓ ਤੁਸੀਂ।
ਹਾਂਜੀ।
ਇਹ ਇੱਕ ਹੀ ਰੇਟ ਆ, 12,000 ਰੁਪਈਆ ਪਰ ਵੱਛੀ ਦਾ।
ਇੱਕ ਹੀ। ਠੀਕ ਆ।
ਹਾਂਜੀ, ਇਹ ਹੈਗੇ 10 ਮਹੀਨੇ ਦੇ ਅੰਦਰ ਅੰਦਰ ਉਮਰ ਇਹਨਾਂ ਦੀ।
ਠੀਕ ਆ। ਉਹ ਮਾੜਾ ਮਾੜਾ ਦਿਖਾ ਦਿਓ, ਫੇਸ ਦਿਖਾ ਦਿਓ।
ਹਾਂਜੀ ਹਾਂਜੀ, ਦੇਖੋ ਫੇਸ ਕੁਆਲਿਟੀ, ਫੁੱਲ ਬਰੀਡ ਆ ਵੱਛੀਆਂ ਦੀ।
ਠੀਕ ਆ।
ਹਾਂਜੀ।
ਇਹ ਮੰਨ ਕੇ ਚੱਲ 4 ਨੰਬਰ। ਠੀਕ ਆ, ਨੰਬਰ ਮੁਤਾਬਕ ਦੱਸਿਓ ਲਓ।
ਹਾਂਜੀ, 4 ਤੋਂ ਲੈ ਕੇ ਗਾਹਾਂ ਮੰਨ ਲਓ ਵੀ ਆਪਣਾ ਆ ਜਾਂਦਾ 9 ਨੰਬਰ ਤੱਕ।
ਹਾਂਜੀ।
4, 5, 6, 7, 8, 9, ਇਹ 12,000 ਰੁਪਈਆ ਪਰ ਵੱਛੀ ਦਾ।
ਠੀਕ ਆ ਜੀ। ਲਓ ਭਰਾ, ਆ ਚੈੱਕ ਕਰ ਸਕਦੇ ਹੋ।
ਆਹ ਵੀ ਦੇਖ ਲਓ, ਫੇਸ ਕੁਆਲਿਟੀ ਚੈੱਕ ਕਰ ਲਓ, ਫੁੱਲ ਬਰੀਡ ਦੇ ਵਿੱਚ ਆ ਬੱਚੇ ਆਪਣੇ ਕੋਲ ਸਰ।
ਠੀਕ ਹੈ ਜੀ। ਇਹ ਸੀ 5 ਨੰਬਰ। ਠੀਕ ਆ ਭਰਾ।
ਹਾਂਜੀ, ਆਹ ਵੀ ਦੇਖੋ, ਚਾਰ ਹੀ ਥਣ ਮਿਲਣਗੇ ਜੀ, ਕਿਸੇ ਦੇ ਕੋਈ ਫੋੜ ਸ਼ਾਨ ਨਹੀਂ, ਕੋਈ ਐ ਨਹੀਂ ਕੋਈ ਲੰਗ ਮਾਰੂਗੀ ਜਾਂ ਕਿੱਦਾਂ, ਜਮਾਂ ਸਿੱਧੀ ਚਾਲ ਆ ਪੂਰੀ ਵਧੀਆ।
ਲਓ ਜੀ, ਚਾਰ ਹੀ ਥਾਣਾ। 6 ਨੰਬਰ ਜੀ। ਠੀਕ ਆ।
ਹਾਂ,
ਹਾਂਜੀ, 7 ਨੰਬਰ ਵੀ ਦਿਖਾ ਦਿਓ ਫੇਸ।
ਆਹ ਵੀ ਦੇਖੋ,
ਲਓ ਭਰਾ, 7 ਨੰਬਰ।
ਫੁੱਲ ਪ੍ਰਿੰਟਡ ਬੱਚੇ ਆ ਆਪਣੇ ਕੋਲ, ਪੂਰੇ ਫੁੱਲ ਬਰੀਡ ਵਾਲੇ ਬੱਚੇ।
ਠੀਕ ਹੈ ਜੀ। 8 ਨੰਬਰ ਚੈੱਕ ਕਰ ਲਓ ਭਰਾ।
ਹਾਂਜੀ, ਦੇਖੋ ਜੀ।
ਲਓ ਜੀ, ਫੇਸ ਫੂਸ ਗੁਲਾਬੀ ਮੂੰਹ ਇਹਦਾ ਹਨਾ।
ਹਾਂਜੀ ਹਾਂਜੀ, ਗੁਲਾਬੀ ਥਣ ਆ ਵੱਛੀਆਂ ਦੇ,
ਠੀਕ ਆ। ਇਹ ਸੀ 8 ਨੰਬਰ।
ਦੇਖੋ ਜੀ।
ਹਾਂਜੀ, 9 ਨੰਬਰ।
ਹਾਂਜੀ,
ਇਹ ਕਿਹੜੀ ਵੀਰੇ ਜਾਤ ਜੂਤ ਆ ਇਹ?
ਇਹ HF ਆ ਜੀ ਸਾਰੀਆਂ ਵੱਛੀਆਂ।
ਠੀਕ ਹੈ, ਇਹਦਾ ਫੇਸ ਬਿਊਟੀ ਬਹੁਤ ਸੋਹਣੀ ਹੈ ਹਨਾ।
ਹਾਂਜੀ ਹਾਂਜੀ, ਫੇਸ ਕੁਆਲਿਟੀ ਬਹੁਤ ਆ ਵੱਛੀਆਂ ਦੀ।
ਠੀਕ ਆ। ਠੀਕ ਆ।
ਇਹ ਆ ਜਾਂਦੀਆਂ ਆਪਣੇ ਡੈਨਮਾਰਕ ਤੇ ABS ਦੇ ਟੀਕਿਆਂ ਦੀਆਂ ਵੱਛੀਆਂ ਸਾਰੀਆਂ।
ਠੀਕ ਹੈ, ਠੀਕ ਆ। ਲਓ ਭਰਾ।
ਹਾਂਜੀ, ਪੂਰੇ ਚੰਗੇ ਸੀਮਨਾਂ ਦੀਆਂ ਵੱਛੀਆਂ ਹੈਗੀਆਂ।
ਠੀਕ ਆ, 9।
ਬਾਕੀ ਮਦਰ ਮਿਲਕ ਬਹੁਤ ਚੰਗੇ ਆ ਜੀ ਇਹਨਾਂ, 30 ਪਲੱਸ ਦੇ ਮਦਰ ਮਿਲਕ ਗਾਂ ਅਗਲੇ ਦੀ ਸੇਵਾ ਦੇ ਨਾਲ।
ਠੀਕ ਆ। ਠੀਕ ਆ। ਲਓ ਭਰਾ, ਚੈੱਕ ਕਰ ਸਕਦੇ ਟੌਪ ਕੁਆਲਿਟੀ ਦੀਆਂ ਵੱਛੀਆਂ।
ਹਾਂਜੀ, ਜੇ ਕੋਈ ਇਕੱਠੀਆਂ ਲੈ ਜੂ, ਸਾਰਾ ਲੋਟ ਹੀ ਇਕੱਠਾ ਕੋਈ ਚੱਕੂ ਮੇਰਾ ਵੀਰ ਭਰਾ, ਤਾਂ ਆਪਾਂ ਪਹੁੰਚ ਫ੍ਰੀ ਕਰ ਦਿਆਂਗੇ।
ਹਾਂਜੀ। ਪਹੁੰਚ ਫ੍ਰੀ ਕਿੰਨੇ ਕਿਲੋਮੀਟਰ ਦੀ ਵੀਰੇ?
ਇਹ ਆਪਾਂ ਪੂਰੇ ਪੰਜਾਬ ਦੀ ਕਰ ਦਿਆਂਗੇ
ਪੂਰੇ ਪੰਜਾਬ 'ਚ ਭਰਾ ਪਹੁੰਚ ਫ੍ਰੀ ਆ। ਠੀਕ ਹੈ ਨਾ।
ਜੇ ਕੋਈ ਇਕੱਠੀਆਂ ਵੱਛੀਆਂ ਸਾਰਾ ਲੋਟ ਲਊਗਾ।
ਠੀਕ ਆ।
ਹਾਂਜੀ ਹਾਂਜੀ,
ਲਓ ਭਰਾ, ਨੰਬਰ ਮੁਤਾਬਕ ਬਾਈ ਤੋਂ ਪੁੱਛ ਸਕਦੇ ਹੋ।
ਜੇ ਕੋਈ ਕੱਲੀ ਕੱਲੀ ਮੇਰਾ ਵੀਰ ਭਰਾ ਲਊਗਾ ਤਾਂ ਉਹ ਪਹੁੰਚ ਅਗਲੇ ਦੀ ਹੋਊਗੀ ਆਪਦੀ।
ਹਾਂਜੀ। ਓਕੇ, ਨਹੀਂ ਦੱਸਣ ਦਾ ਫਰਜ਼ ਬਣਦਾ ਪਹਿਲਾਂ ਹਨਾ।
ਹਾਂਜੀ।
ਤੇ ਲੋ ਭਰਾ, ਚੈੱਕ ਕਰ ਸਕਦੇ ਹੋ, ਜੇ ਕਿਸੇ ਨੇ ਸਾਰੀਆਂ ਵੱਛੀਆਂ ਲੈਣੀਆਂ ਤਾਂ ਪਹੁੰਚ ਪੰਜਾਬ 'ਚ ਬਿਲਕੁਲ ਫ੍ਰੀ ਆ ਤੇ ਵਧੀਆ ਰਿਕਾਰਡ ਵਾਲੀਆਂ, ਵਧੀਆ ਬਾਈ ਕਹਿੰਦਾ ਟੌਪ ਕੁਆਲਿਟੀ ਦੀਆਂ ਵੱਛੀਆਂ ਸਾਰੀਆਂ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.